ਦੁਬਈ ਦੇ ਵਿੱਚ ਟਰਾਲਾ ਡਰਾਈਵਰ ਦੀ ਗੱਲ ਕਰੀਏ ਤਾਂ 7 ਤੋਂ 8 ਲੱਖ ਰੁਪਈਆ ਜਿਹੜੀ ਹੈਗੀ ਆ ਹੁਣ ਜਿਹੜੀ ਕੋਸਟ ਜਿਹੜੀ ਹੈਗੀ ਆ, ਆਮ ਜਿਹੜੇ ਹੈਗੇ ਆ ਏਜੰਸੀਜ਼ ਹੈਗੀਆਂ ਉੱਥੇ ਜਾਂ ਟਰਾਂਸਪੋਰਟ ਜਿਹੜੀਆਂ ਹੈਗੀਆਂ, ਉਹ ਉੱਥੇ ਇੰਨਾ ਚਾਰਜਸ ਕਰ ਰਹੀਆਂ।
ਹੂੰ ਹੂੰ
ਸਿਸਟਮ ਦਿੰਦਾ ਬੱਚਿਆਂ ਨੂੰ ਵੀ ਬਹੁਤ ਹੀ ਘੱਟ ਪੈਸੇ ਲਾ ਕੇ ਤੁਸੀਂ ਪਹਿਲਾਂ ਉੱਥੇ ਕਾਰ ਦਾ ਲਾਇਸੈਂਸ ਲਓ।
ਹੂੰ ਹੂੰ ਅੱਛਾ।
ਜਿਵੇਂ ਕਿ ਆਪਾਂ ਟੈਕਸੀ ਡਰਾਈਵਰ ਦੇ ਪਿਛਲੇ 10 ਤੋਂ 12 ਸਾਲ ਹੋ ਗਏ ਆਪਾਂ ਨੂੰ, ਆਪਾਂ ਇਹ ਦੇਖਿਆ ਹੈਗਾ, ਨੋਟ ਕੀਤਾ ਹੈਗਾ ਗੱਲ ਵੀ ਕਾਰ ਦਾ ਲਾਇਸੈਂਸ ਲੈ ਕੇ ਬਾਅਦ ਚ ਟਰਾਲੇ ਦਾ ਲਾਇਸੈਂਸ 1000 ਰੁਪਏ ਦੇ ਵਿੱਚ ਸਕਿੱਲ ਵਾਲੇ, ਜਿਵੇਂ ਕਿ ਕਾਰਪੈਂਟਰ ਹੋ ਗਏ, ਸ਼ਟਰਿੰਗ ਕਾਰਪੈਂਟਰ, ਠੀਕ ਹੈ ਜੀ, ਮੈਸਨ ਹੋ ਗਏ ਜਿਹੜੇ ਮਿਸਤਰੀ ਦਾ ਕੰਮ ਕਰਦੇ ਨੇ, ਸਿਰਫ 45,000 ਚ ਉਹਨਾਂ ਨੂੰ ਭੇਜਾਂਗੇ ਆਪਾਂ।
ਹੂੰ ਹੂੰ ਓਕੇ, ਵਿੱਚ ਵੀਜ਼ਾ ਤੇ ਟਿਕਟ ਟੁਕਟ ਸਾਰਾ ਕੁਝ ਉਹ ਵਿੱਚ।
ਮੈਸਨ, ਕਾਰਪੈਂਟਰ, ਟਿਕਟ ਸਾਰਾ ਕੁਛ। 6 ਵੀਜ਼ੇ ਨੇ ਅਲੱਗ-ਅਲੱਗ।
ਅੱਛਾ।
ਜਗਤਾਰ ਜੀ, ਤੁਹਾਨੂੰ ਮੈਂ ਦਿਖਾਉਣਾ ਚਾਹੂੰਗਾ ਤੁਹਾਨੂੰ ਵੀ 6 ਵੀਜ਼ੇ ਆ ਇਹ।
ਹੂੰ ਹੂੰ
ਇਹ 6 ਕੈਂਡੀਡੇਟਾਂ ਦੇ ਇੱਕੋ ਦਿਨ ਦੇ ਵਿੱਚ ਵੀਜ਼ੇ ਆਏ ਨੇ ਤਵਾਸੂਲ ਟੈਕਸੀ।
ਕਮਾਈ ਦੀ ਗੱਲ ਕਰੀਏ, ਕਿੰਨੀ ਕਮਾਈ ਫਿਰ ਟੈਕਸੀ ਡਰਾਈਵਰ ਕਰ ਲੈਂਦਾ ਉੱਥੇ ਇੱਕ ਮਹੀਨੇ ਦੇ?
ਟੈਕਸੀ ਡਰਾਈਵਰ ਜਗਤਾਰ ਜੀ, ਕਮਿਸ਼ਨ ਬੇਸ ਤੇ ਕੰਮ।
ਓਕੇ।
ਤੁਸੀਂ ਜਿੰਨਾ ਕੰਮ ਕਰੋਗੇ ਤੁਹਾਡੇ ਸਿਰ ਤੇ, ਗੱਡੀ ਤੁਸੀਂ ਚਲਾਓ, ਤੁਸੀਂ ਕਮਾ ਲਓ 3000 ਦਰਾਮ, ਤੁਸੀਂ ਕਮਾ ਲਓ 4000 ਦਰਾਮ, ਤੁਸੀਂ ਕਮਾ ਲਓ 5000 ਦਰਾਮ।
ਹੂੰ
ਕੁਛ ਤੁਸੀਂ ਹੈਰਾਨ ਹੋਵੋਗੇ, ਇਹੋ ਜਿਹੇ ਡਰਾਈਵਰ ਹੀ ਮੇਰੇ ਕੋਲੇ ਸੈਲਰੀ ਸਲਿੱਪਾਂ ਪਈਆਂ ਹੈਗੀਆਂ 6 ਤੋਂ 8000 ਦਰਾਮ ਦੀ ਨੂੰ ਜਿਹੜਾ ਹੈਗਾ ਸੈਮੀਨਾਰ ਹੋ ਰਿਹਾ ਤਵਾਸੂਲ ਟੈਕਸੀ ਦਾ।
ਹੂੰ
ਲਗਾਤਾਰ ਤੁਸੀਂ ਸਾਡੇ ਲੱਗੇ ਹੋਏ ਵੀਜ਼ੇ ਵੀ ਦੇਖ ਸਕਦੇ ਹੋ, ਆਏ ਹੋਏ ਵੀਜ਼ੇ ਵੀ ਦੇਖ ਸਕਦੇ ਹੋ।
ਹੂੰ
ਪਿਛਲੇ 10 ਸਾਲ ਤੋਂ ਜਿਹੜੇ ਇਸੇ ਕੰਪਨੀ ਦੇ ਵਿੱਚ ਟੈਕਸੀ ਡਰਾਈਵਰ ਟੈਕਸੀ ਚਲਾ ਰਹੇ ਨੇ, ਉਹ ਵੀ ਤੁਹਾਨੂੰ ਦਿਖਾ ਸਕਦੇ ਹਾਂ ਅਸੀਂ।
ਹੂੰ ਕਿ ਪੰਜਾਬੀਆਂ ਨੂੰ ਡਰਾਈਵਿੰਗ ਦੇ ਵਿੱਚ ਬੜੀ ਰੁਚੀ ਹੁੰਦੀ ਹੈ, ਕਿਉਂਕਿ ਪੈਸਾ ਵੀ ਕਾਫੀ ਬਣ ਜਾਂਦਾ ਹੈ। ਦੂਜੀ ਗੱਲ, ਜੇ ਗਲਫ ਕੰਟਰੀ ਦੁਬਈ ਦੇ ਵਿੱਚ ਤੁਹਾਡਾ ਲਾਇਸੈਂਸ ਬਣਿਆ ਤੇ ਤੁਸੀਂ ਕਿਸੇ ਦੇਸ਼ ਵਿੱਚ ਅੱਗੇ ਮੂਵ ਕਰ ਸਕਦੇ ਹੋ। ਤੇ ਦੂਜੇ ਪਾਸੇ ਇੱਕ ਖਬਰਾਂ ਇਹ ਵੀ ਸਾਹਮਣੇ ਆਈਆਂ ਸੀ ਕਿ ਡਰਾਈਵਿੰਗ ਲਾਇਸੈਂਸ ਬਣਾਉਣ ਲਈ ਦੁਬਈ ਦੇ ਵਿੱਚ ਕਾਫੀ ਖਰਚਾ ਆ ਜਾਂਦਾ ਹੈ। ਇਹਦੇ ਉੱਪਰ ਆਪਾਂ ਅੱਜ ਗੱਲਬਾਤ ਕਰਾਂਗੇ, ਜਾਣਾਂਗੇ ਪੂਰਾ ਸੱਚ, ਕੀ ਸੌਖਾ ਤਰੀਕਾ ਵੀ ਹੈ ਕਿ ਵਾਕਈ ਪੈਸੇ ਲੱਗਦੇ ਨੇ। ਸਾਡੇ ਨਾਲ ਸਾਈ ਇੰਟਰਪ੍ਰਾਈਜ਼ ਤੋਂ ਜਸਵਿੰਦਰ ਸਿੰਘ ਜੀ ਮੌਜੂਦ ਨੇ। ਜਸਵਿੰਦਰ ਸਿੰਘ ਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਰਦਾਰ ਬਾਈ, ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਤੁਸੀਂ ਪਹੁੰਚੇ ਹੋ। ਤੇ ਅੱਜ ਗੱਲ ਕਰੀਏ ਆਪਾਂ ਦੁਬਈ ਦੀ ਬਾਈ ਜੀ, ਜਿਵੇਂ ਤੁਸੀਂ ਸਵਾਲ ਕੀਤਾ ਹੈਗਾ, ਦੁਬਈ ਦੇ ਵਿੱਚ ਟਰਾਲਾ ਡਰਾਈਵਰ ਦੀ ਗੱਲ ਕਰੀਏ ਤਾਂ 7 ਤੋਂ 8 ਲੱਖ ਰੁਪਈਆ ਜਿਹੜੀ ਹੈਗੀ ਆ ਹੁਣ ਜਿਹੜੀ ਕੋਸਟ ਜਿਹੜੀ ਹੈਗੀ ਆ, ਆਮ ਜਿਹੜੇ ਹੈਗੇ ਆ ਏਜੰਸੀਜ਼ ਹੈਗੀਆਂ ਉੱਥੇ ਜਾਂ ਟਰਾਂਸਪੋਰਟ ਜਿਹੜੀਆਂ ਹੈਗੀਆਂ, ਉਹ ਉੱਥੇ ਇੰਨਾ ਚਾਰਜਸ ਕਰ ਰਹੀਆਂ ਹੈਗੀਆਂ।
ਹਾਂ। ਹੂੰ ਹੂੰ
ਵੱਡੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਹੈਗੇ ਇੰਨੇ ਇੰਨੇ ਪੈਸੇ ਲਾ ਕੇ ਜਿਹੜੇ ਹੈਗੇ ਆ ਉਹ ਟਰਾਲਾ ਡਰਾਈਵਰ ਦੇ ਵਿੱਚ ਜਾ ਰਹੇ ਨੇ।
ਹੂੰ ਹੂੰ
ਮੇਰੇ ਕੋਲ ਇੱਕ ਹੋਰ ਸਿਸਟਮ ਹੈਗਾ, ਮੈਂ ਬਹੁਤ ਸੋਹਣਾ ਸਿਸਟਮ ਦਿੰਦਾ ਬੱਚਿਆਂ ਨੂੰ ਵੀ ਬਹੁਤ ਹੀ ਘੱਟ ਪੈਸੇ ਲਾ ਕੇ ਤੁਸੀਂ ਪਹਿਲਾਂ ਉੱਥੇ ਕਾਰ ਦਾ ਲਾਇਸੈਂਸ ਲੈ ਲਓ।
ਹੂੰ ਹੂੰ ਅੱਛਾ।
ਜਿਵੇਂ ਕਿ ਆਪਾਂ ਟੈਕਸੀ ਡਰਾਈਵਰ ਦੇ ਪਿਛਲੇ 10 ਤੋਂ 12 ਸਾਲ ਹੋ ਗਏ ਆਪਾਂ ਨੂੰ, ਆਪਾਂ ਕੰਮ ਕਰਦੇ ਆ ਰਹੇ ਹਾਂ, ਤੇ ਉਸ ਤੋਂ ਲੰਬੇ ਅਰਸੇ ਦੇ ਉੱਤੋਂ ਇਹ ਦੇਖਿਆ ਹੈਗਾ, ਨੋਟ ਕੀਤਾ ਹੈਗਾ ਗੱਲ ਵੀ ਕਾਰ ਦਾ ਲਾਇਸੈਂਸ ਲੈ ਕੇ ਬਾਅਦ ਚ ਟਰਾਲੇ ਦਾ ਲਾਇਸੈਂਸ ਲੈ ਲਓ।
ਹੂੰ ਹੂੰ ਸੌਖਾ ਤਰੀਕਾ ਜਾਣੀ ਕਿ।
ਸਭ ਤੋਂ ਬੈਸਟ ਆਈਡੀਆ ਇਹ, ਸੌਖਾ ਤਰੀਕਾ ਵੀ ਇਹ ਕਾਰ ਦਾ ਲਾਇਸੈਂਸ ਜਿਹੜਾ ਹੈਗਾ ਤੁਹਾਡਾ 2 ਤੋਂ 3 ਮਹੀਨੇ ਦੇ ਵਿੱਚ ਕੰਪਨੀ ਖੁਦ ਬਣਾ ਕੇ ਦਿੰਦੀ ਹੈ।
ਹਾਂ। ਹੂੰ
ਜਿਸ ਤਰ੍ਹਾਂ ਗੱਲ ਕਰੀਏ ਕਿ ਮੇਰੇ ਕੋਲੇ 2-3 ਕੰਪਨੀਆਂ ਅਬੂ ਧਾਬੀ ਦੀਆਂ ਹੈਗੀਆਂ, 2-3 ਕੰਪਨੀਆਂ ਦੁਬਈ ਦੀਆਂ ਹੈਗੀਆਂ, 2-3 ਕੰਪਨੀਆਂ ਮੇਰੀਆਂ ਸ਼ਾਰਜੇ ਦੇ ਵਿੱਚ ਹੈਗੀਆਂ।
ਹੂੰ
ਮਤਲਬ ਅਲੱਗ-ਅਲੱਗ ਜਿਹੜੇ ਹੈਗੇ ਸਟੇਟ ਹੈਗੇ ਆ ਦੁਬਈ ਦੇ, ਉਹਨਾਂ ਦੇ ਵਿੱਚ ਮੇਰੇ ਕੋਲ ਸਾਰੀਆਂ ਕੰਪਨੀਆਂ ਨਾਲ ਜਿਹਨਾਂ ਦਾ ਟਾਈ ਅਪ ਹੈਗਾ, ਆਪਾਂ ਆਪਣੀ ਸਲਾਹ ਦੇ ਨਾਲ ਉੱਥੇ ਭੇਜਦੇ ਹੈਗੇ।
ਨਰਿੰਦਰ, ਤੁਸੀਂ ਜਿਵੇਂ ਗੱਲਬਾਤ ਕੀਤੀ ਕਿ ਸਭ ਤੋਂ ਪਹਿਲਾਂ ਤੁਸੀਂ ਕਹਿੰਦੇ ਹੁੰਦੇ ਆ ਕਿ ਟੈਕਸੀ ਦਾ ਤੁਸੀਂ ਡਰਾਈਵਿੰਗ ਲਓ, ਹਨਾ, ਵੀ ਉਸ ਤੋਂ ਬਾਅਦ ਟਰਾਲਾ ਹੋ ਜਾਂਦਾ, ਨਾਲੇ ਪੈਸੇ ਘੱਟ ਲੱਗਦੇ ਆ ਤੇ ਨਾਲੇ ਬੰਦੇ ਨੌਲੇਜ ਵੀ ਆ ਜਾਂਦੀ ਨਾ।
ਜੀ ਜੀ ਜੀ।
ਪਰ ਸਭ ਤੋਂ ਵੱਡੀ ਗੱਲ ਆ ਜਾਂਦੀ ਆ ਕਿ ਜਿਹੜੀ ਸਟਾਰਟਿੰਗ ਹੈ, ਸਟਾਰਟਿੰਗ ਗੱਲ ਕਰੀਏ ਤਾਂ ਟੈਕਸੀ ਡਰਾਈਵਰ ਲਈ ਫਿਰ ਤੁਹਾਨੂੰ ਕੀ ਕਰਨਾ ਪੈਂਦਾ, ਕਿਵੇਂ ਫਿਰ ਤੁਸੀਂ ਉਹਦੀ ਗਾਈਡੈਂਸ ਕਰਦੇ ਹੋ, ਕੀ ਉਹਦੇ ਤੇ ਕਰ ਸਕਦਾ ਬੱਚਾ?
ਉਹਦੇ ਲਈ ਜਿਵੇਂ ਮੇਰੇ ਕੋਲੇ ਹੁਣ ਮੈਂ ਤੁਹਾਨੂੰ ਦੱਸ ਦੇਵਾਂ ਕਿ ਮੇਰੇ ਪਿਛਲੇ ਲਗਾਤਾਰ ਤੁਸੀਂ ਦੱਸਿਆ ਤੁਹਾਨੂੰ ਵੀ 10 ਸਾਲ ਤੋਂ ਜਿਹੜੇ ਹੈਗੇ ਆ ਕੈਂਡੀਡੇਟ ਆਲਰੇਡੀ ਟੈਕਸੀ ਚਲਾ ਰਹੇ ਨੇ।
ਹੂੰ ਹੂੰ
ਹੁਣ ਵੀ ਮੇਰੇ ਕੋਲੇ ਜਿਹੜੇ ਇਹ ਵੀਜ਼ੇ ਆਏ ਹੈਗੇ ਨੇ, 6 ਵੀਜ਼ੇ ਨੇ ਅਲੱਗ-ਅਲੱਗ।
ਅੱਛਾ।
ਜਗਤਾਰ ਜੀ, ਤੁਹਾਨੂੰ ਮੈਂ ਦਿਖਾਉਣਾ ਚਾਹੂੰਗਾ ਤੁਹਾਨੂੰ ਵੀ 6 ਵੀਜ਼ੇ ਆ ਇਹ 6 ਕੈਂਡੀਡੇਟਾਂ ਦੇ ਇੱਕੋ ਦਿਨ ਦੇ ਵਿੱਚ ਵੀਜ਼ੇ ਆਏ ਨੇ ਤਵਾਸੂਲ ਟੈਕਸੀ ਦੇ।
ਹੂੰ ਹੂੰ
ਹੁਣ ਮੈਂ ਤਵਾਸੂਲ ਦੀ ਗੱਲ ਕਰਾਂ, ਤਵਾਸੂਲ ਅਬੂ ਧਾਬੀ ਦੀ ਬਹੁਤ ਵੱਡੀ ਕੰਪਨੀ ਹੈ, ਜਿਨ੍ਹਾਂ ਦੀ ਵੱਡੀਆਂ ਕੰਪਨੀਆਂ ਜਿਵੇਂ ਇਮੀਰੇਟ ਟੈਕਸੀ ਸੀਗੀ ਜਾਂ ਤੁਸੀਂ ਲਾ ਲਓ ਕਾਫੀ ਕੰਪਨੀਆਂ ਜਿਹੜੀਆਂ ਮਰਜ ਹੋ ਗਈਆਂ, ਉਹਨਾਂ ਦੀਆਂ ਨੰਬਰ ਪਲੇਟਾਂ ਇਹਨਾਂ ਨੇ ਤਵਾਸੂਲ ਨੇ ਲੈ ਲਈਆਂ।
ਟੈਕਸੀ ਦੇ। ਹੂੰ ਹੂੰ
ਤੇ ਮਤਲਬ ਹੁਣ ਉਹਨਾਂ ਨੇ ਇੰਨੀ ਵੱਡੀ ਹਾਇਰਿੰਗ ਚੱਲ ਰਹੀ ਹੈਗੀ ਹੈ ਵੀ ਉਹਨਾਂ ਨੂੰ ਬਹੁਤ ਸਾਰੇ ਡਰਾਈਵਰਾਂ ਦੀ ਲੋੜ ਹੈ।
ਹੂੰ
ਕੰਪਨੀ ਖੁਦ ਲਾਇਸੈਂਸ ਬਣਾ ਕੇ ਦਿੰਦੀ ਹੈ ਜਗਤਾਰ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ।
ਬਿਲਕੁਲ।
ਲਾਇਸੈਂਸ ਦਾ ਜਿੰਨੀ ਵੀ ਕੋਸਟ ਆਊਗੀ, ਉਹ ਤੁਹਾਡੇ ਲਾਇਸੈਂਸ ਦੀ ਕੋਸਟ ਥੋੜ੍ਹੇ ਥੋੜ੍ਹੇ ਕਰਕੇ ਤੁਹਾਡੀ ਸੈਲਰੀ 'ਚੋਂ ਪੈਸੇ ਕੱਟਣੇ।
ਹਾਂ, ਸੈਲਰੀ ਕੱਟੀ ਜਾਣਗੇ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ।
ਹੂੰ
ਇੱਥੇ ਜਿਹੜਾ ਖਰਚਾ ਜਿਹੜਾ ਹੈ ਆਉਂਦਾ ਹੈਗਾ, ਉਹ ਸਿਰਫ ਵੀਜ਼ੇ ਦਾ, ਟਿਕਟ ਦਾ, ਥੋੜ੍ਹੇ ਜਿਹੇ ਖਰਚੇ ਦੇ ਵਿੱਚ ਤੁਸੀਂ 7-8 ਲੱਖ ਰੁਪਈਆ ਲਾ ਕੇ ਟਰਾਲੇ ਦਾ ਲਾਇਸੈਂਸ ਬਣਾਉਣੀ ਮੇਰੇ ਤਾਂ ਸਮਝਣਾ ਬੇਵਕੂਫੀ ਹੈ।
ਹੂੰ ਜਾਣੀ ਕਿ ਉਹੀ ਤੁਹਾਡਾ ਕਹਿਣਾ ਵੀ ਪਹਿਲਾਂ ਟੈਕਸੀ ਤੇ ਤੁਸੀਂ ਵੀਜ਼ਾ ਟੈਕਸੀ ਡਰਾਈਵਰ ਦਾ ਲੈ ਕੇ ਜਾਓ, ਉਸ ਤੋਂ ਬਾਅਦ ਤੁਸੀਂ ਅੱਗੇ ਅੱਗੇ ਡਰਾਈਵਿੰਗ ਤੋਂ ਕਨਵਰਟ ਕਰਾ ਲਓ ਜਾਂ ਕਰ ਲਓ।
ਜੀ ਜੀ ਜੀ, ਬਿਲਕੁਲ ਬਿਲਕੁਲ।
ਪਰ ਇਹਦੇ ਵਿੱਚ ਜੇ ਸਟਾਰਟਿੰਗ ਦੀ ਵੀ ਆਪਾਂ ਗੱਲ ਕਰੀਏ, ਫਿਰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਹੈਗੀ ਆ, ਕਿੰਨੀ ਪੜ੍ਹਾਈ ਚਾਹੀਦੀ ਹੈਗੀ ਆ, ਕੀ ਕੁਆਲੀਫਿਕੇਸ਼ਨ, ਜਾਂ ਫਿਰ ਤੁਹਾਡੇ ਨਾਲ ਕਿਵੇਂ ਕਰਨਾ ਹੋਵੇ, ਤੁਸੀਂ ਕਿਵੇਂ ਇਹ ਚੀਜ਼ ਨੂੰ ਮੈਨੇਜ ਕਰਦੇ ਹੋ ਸਾਰਾ?
ਇਹਦੇ ਵਿੱਚ ਜਿਵੇਂ ਲਗਾਤਾਰ ਆਪਣੇ ਕੋਲ ਸੈਮੀਨਾਰ ਹੁੰਦੇ ਰਹਿੰਦੇ ਨੇ, ਕੰਪਨੀ ਦੇ ਖੁਦ ਜਿਹੜੇ ਹੈਗੇ ਆ ਡੈਲੀਗੇਸ਼ਨ ਜਿਹੜੇ ਹੈਗੇ ਆ, HR manager ਹੈਗੇ ਨੇ, ਉਹ ਆਪਣੇ ਕੋਲ ਇੱਥੇ ਫਰੀਦਕੋਟ ਵਿਜ਼ਿਟ ਕਰਦੇ ਨੇ ਆਪਣੇ ਆਫਿਸ ਦੇ ਵਿੱਚ।
ਹਾਂ। ਹੂੰ ਹੂੰ
ਠੀਕ ਹੈ ਜੀ, ਉਹ ਆਪਣਾ ਸਾਰਾ ਪ੍ਰੋਸੀਜਰ ਦੱਸਦੇ ਨੇ ਵੀ ਕਿਸ ਤਰ੍ਹਾਂ ਤੁਹਾਡਾ ਲਾਇਸੈਂਸ ਅਸੀਂ ਬਣਾ ਕੇ ਦੇਵਾਂਗੇ।
ਹੂੰ
ਜੇ ਪੜ੍ਹਾਈ ਦੀ ਗੱਲ ਕਰੀਏ, 10ਵੀਂ ਪਾਸ, ਬੇਸਿਕ ਇੰਗਲਿਸ਼, ਘੱਟ ਤੋਂ ਘੱਟ ਬੰਦੇ ਨੂੰ ਬੋਲਣਾ ਚੋਲਣਾ ਥੋੜ੍ਹਾ ਬਹੁਤਾ ਵੀ ਟਾਕਿੰਗ ਮਾੜੀ ਮੋਟੀ ਉਹਨੂੰ ਅੰਗਰੇਜ਼ੀ ਦੇ ਵਿੱਚ, ਜਿਵੇਂ ਉਹਨੂੰ ਪੁੱਛ ਲਈਏ ਇੰਟਰੋਡਕਸ਼ਨ ਤੁਹਾਡੀ ਦਿਓ ਆਪਣੀ, ਇੰਨੀ ਕੁ ਇੰਗਲਿਸ਼ ਬੰਦੇ ਨੂੰ ਆਉਣੀ ਚਾਹੀਦੀ ਹੈ, ਹੋਰ ਕੁਛ ਨਹੀਂ ਇਹਦੇ ਵਿੱਚ ਬਸ।
ਹੂੰ ਆਉਣਾ ਚਾਹੀਦਾ ਵੀ, ਹਾਂ। ਹੂੰ ਹੁਣ ਜੇ ਆਪਾਂ ਸੈਮੀਨਾਰ ਤੁਸੀਂ ਗੱਲ ਕਰਦੇ, ਹੁਣ ਕਦੋਂ ਦਾ ਕੋਈ ਸੈਮੀਨਾਰ ਹੈਗਾ ਵੀ ਜਿਹੜੇ ਹੁਣ ਵੀਡੀਓ ਦੇਖਦੇ ਆ, ਕਿਉਂਕਿ ਮੈਂ ਪਿਛਲੇ ਸਮੇਂ 'ਚ ਵੇਖਿਆ ਕਿ ਦੁਬਈ ਨੂੰ ਲੈ ਕੇ ਕਾਫੀ ਰੁਝਾਨ ਲੋਕਾਂ ਦੇ ਵਿੱਚ ਹੈਗਾ, ਕਿਉਂਕਿ ਸਸਤਾ ਵੀ ਪੈ ਜਾਂਦਾ ਤੇ ਪੈਸੇ ਵੀ ਬਣ ਜਾਂਦੇ ਨੇ, ਆਪਣੇ ਦੇਸ਼ ਦੇ ਨੇੜੇ ਵੀ ਆਪਾਂ।
ਜੀ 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 ਜੀ। ਮੈਂ ਇੱਥੇ ਆਪਣੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਮੈਂ ਆਉਣ ਵਾਲੀ 23 ਤਰੀਕ ਨੂੰ ਜਿਹੜਾ ਹੈਗਾ ਸੈਮੀਨਾਰ ਹੋ ਰਿਹਾ ਤਵਾਸੂਲ ਟੈਕਸੀ ਦਾ, ਲਗਾਤਾਰ ਤੁਸੀਂ ਸਾਡੇ ਲੱਗੇ ਹੋਏ ਵੀਜ਼ੇ ਵੀ ਦੇਖ ਸਕਦੇ ਹੋ, ਆਏ ਹੋਏ ਵੀਜ਼ੇ ਵੀ ਦੇਖ ਸਕਦੇ ਹੋ।
ਹੂੰ ਹੂੰ
ਪਿਛਲੇ 10 ਸਾਲ ਤੋਂ ਜਿਹੜੇ ਇਸੇ ਕੰਪਨੀ ਦੇ ਵਿੱਚ ਟੈਕਸੀ ਡਰਾਈਵਰ ਟੈਕਸੀ ਚਲਾ ਰਹੇ ਨੇ, ਉਹ ਵੀ ਤੁਹਾਨੂੰ ਦਿਖਾ ਸਕਦੇ ਹਾਂ ਅਸੀਂ।
ਹੂੰ ਤੁਸੀਂ ਇੱਥੋਂ ਟੈਕਸੀ ਡਰਾਈਵਰ ਦਾ ਵੀਜ਼ਾ ਲਵਾ ਕੇ ਉਹਨੂੰ ਭੇਜ ਦਿੱਤਾ, ਜਾਂਦੇ ਨੂੰ ਜੌਬ ਮਿਲ ਪਈ, ਰਹਿਣ ਵੀ ਕੰਪਨੀ ਨੇ ਦੇ ਦੇਣਾ।
ਜੀ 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 ਜੀ।
ਉਸ ਤੋਂ ਬਾਅਦ ਕਿੰਨੇ ਸਮੇਂ ਬਾਅਦ ਅੱਗੇ ਮਤਲਬ ਬੰਦਾ ਚਾਹੇ ਵੀ ਮੈਂ ਡਰਾਈਵਿੰਗ ਵੱਡੀ ਕਰਨੀ ਚਾਹੁੰਦਾ, ਟਰੱਕਾਂ ਵਾਲੀ ਕਰਨੀ, ਫਿਰ ਉਧਰ ਮੂਵ ਕਰਨਾ ਚਾਹੁੰਦਾ, ਕਿੰਨੇ ਸਮੇਂ ਬਾਅਦ ਕਰ ਸਕਦਾ?
ਉਹ NOC ਅੱਗੇ ਪਹਿਲਾਂ ਕੀ ਸੀਗਾ, ਦੁਬਈ ਦੇ ਵਿੱਚ ਰੂਲ ਸੀਗਾ ਵੀ NOC ਲੈਣੀ ਪੈਂਦੀ ਸੀ ਕਿਸੇ ਵੀ ਟ੍ਰੇਡ ਦੇ ਵਿੱਚ। ਹੁਣ ਬੰਦਾ ਜਾਂਦਾ ਹੈਗਾ, ਚਾਹੇ ਉਹ ਕਾਰਪੈਂਟਰ ਜਾਂਦਾ, ਚਾਹੇ ਇਲੈਕਟ੍ਰੀਸ਼ੀਅਨ ਜਾਂਦਾ, ਚਾਹੇ ਐਜ ਏ ਉਹ ਟੈਕਸੀ ਡਰਾਈਵਰ ਜਾਂਦਾ।
ਹੂੰ
ਹੁਣ ਕੰਮ ਦੁਬਈ ਦੇ ਨਵਾਂ ਰੂਲ ਹੈਗਾ ਵੀ NOC ਦੀ ਲੋੜ ਨਹੀਂ ਤੁਹਾਨੂੰ।
ਹੂੰ
ਤੁਸੀਂ ਕਦੋਂ ਵੀ ਆਪਣੀ ਫਾਈਲ ਜਾ ਕੇ ਤੁਸੀਂ ਮੰਨ ਲਓ ਟੈਕਸੀ ਦਾ ਲਾਇਸੈਂਸ ਲੈ ਲਿਆ, ਆਫਟਰ 6 ਮੰਥ ਤੁਸੀਂ ਟੈਕਸੀ ਚਲਾਓ, ਲੱਗੇ ਹੋਏ ਪੈਸੇ ਜਿਹੜੇ ਤੁਹਾਡੇ ਤੁਹਾਡਾ ਰਿਫੰਡ ਹੋ ਜਾਊਗਾ ਤੁਹਾਡਾ, ਉਹ ਤੁਹਾਡੀ ਇਨਕਮ ਹੋ ਜਾਊਗੀ।
ਹੂੰ
ਫਿਰ ਤੁਸੀਂ ਇਸ ਤੋਂ ਬਾਅਦ ਮੂਵ ਹੋ ਸਕਦੇ ਹੋ ਟਰਾਲੇ ਦੇ ਵਿੱਚ ਵੀ। ਪਰ ਤੁਸੀਂ ਮੂਵ ਉਦੋਂ ਹੋ ਸਕਦੇ ਆ, ਘੱਟੋ ਘੱਟ ਤੁਹਾਨੂੰ 1 ਤੋਂ 1.5 ਸਾਲ ਤੁਹਾਨੂੰ ਟੈਕਸੀ ਚਲਾਉਣੀ ਹੈ, ਤਾਂ ਕਿ ਰੋਡ ਦਾ ਵੀ ਤੁਹਾਨੂੰ ਪਤਾ ਲੱਗ ਜੇ, ਤੁਹਾਨੂੰ ਇੰਗਲਿਸ਼ ਦਾ ਵੀ ਪਤਾ ਲੱਗ ਜੇ, ਤੁਹਾਨੂੰ ਮਾਹੌਲ ਦਾ ਵੀ ਪਤਾ ਲੱਗ ਜੇ, ਤੇ 1 ਤੋਂ 1.5 ਸਾਲ ਬਾਅਦ ਤੁਸੀਂ ਮੂਵ ਕਰ ਸਕਦੇ ਹੋ ਟਰਾਲੇ ਦੇ।
ਲੱਗ ਜੇ, ਹਾਂ। ਕਮਾਈ ਦੀ ਗੱਲ ਕਰੀਏ, ਕਿੰਨੀ ਕਮਾਈ ਫਿਰ ਟੈਕਸੀ ਡਰਾਈਵਰ ਕਰ ਲੈਂਦਾ ਉੱਥੇ ਇੱਕ ਮਹੀਨੇ ਦੇ?
ਟੈਕਸੀ ਡਰਾਈਵਰ ਜਗਤਾਰ ਜੀ, ਕਮਿਸ਼ਨ ਬੇਸ ਤੇ ਕੰਮ।
ਓਕੇ।
ਤੁਸੀਂ ਜਿੰਨਾ ਕੰਮ ਕਰੋਗੇ ਤੁਹਾਡੇ ਸਿਰ ਤੇ, ਗੱਡੀ ਤੁਸੀਂ ਚਲਾਓ, ਤੁਸੀਂ ਕਮਾ ਲਓ 3000 ਦਰਾਮ, ਤੁਸੀਂ ਕਮਾ ਲਓ 4000 ਦਰਾਮ, ਤੁਸੀਂ ਕਮਾ ਲਓ 5000 ਦਰਾਮ। ਕੁਛ ਤੁਸੀਂ ਹੈਰਾਨ ਹੋਵੋਗੇ, ਇਹੋ ਜਿਹੇ ਡਰਾਈਵਰ ਹੀ ਮੇਰੇ ਕੋਲ ਸੈਲਰੀ ਸਲਿੱਪਾਂ ਪਈਆਂ ਹੈਗੀਆਂ, 6 ਤੋਂ 8000 ਦਰਾਮ ਵੀ ਕਮਾਉਂਦੇ ਨੇ।
ਤੇ ਫਿਰ ਰਹਿਣ ਦਾ ਜਾਂ ਉਹ ਖਾਣ ਪੀਣ ਦਾ ਉਹ ਫਿਰ ਕਿਵੇਂ ਕੰਪਨੀ ਦਿੰਦਾ ਕਿ ਆਪਣਾ?
ਰਹਿਣਾ ਬਿਲਕੁਲ ਫ੍ਰੀ ਆ 2 ਸਾਲ ਲਈ। ਕੰਪਨੀ ਤੁਹਾਨੂੰ ਵਧੀਆ ਫਸਟ ਕਲਾਸ ਅਕੋਮੋਡੇਸ਼ਨ ਦਿੰਦੀ ਆ, ਫੂਡ ਦੇ ਤੁਹਾਨੂੰ ਕੰਪਨੀ ਜਾਣ ਸਾਰ ਹੀ ਪੈਸੇ ਦਿੰਦੀ ਹੈ।
ਓਕੇ।
ਤੁਹਾਨੂੰ ਕੋਈ ਪ੍ਰੋਬਲਮ, ਯੂਨੀਫਾਰਮ, ਲਾਂਡਰੀ ਤੱਕ ਵੀ ਕੰਪਨੀ ਦਿੰਦੀ ਹੈ।
ਕੰਪਨੀ ਦੀ, ਯਾਨੀ ਕਿ ਕਹਿ ਸਕਦੇ ਆ ਵੀ ਵਧੀਆ ਕਮਾਈ ਆਪਾਂ ਥੋੜੇ ਪੈਸੇ 'ਚ ਕਰ ਸਕਦੇ ਹਾਂ ਜੇਕਰ ਉੱਥੇ ਦੁਬਈ ਜਾ ਕੇ ਕਰਨਾ ਚਾਹੁੰਦੇ ਹੋ ਨਾ।
ਜੀ। ਜੇ ਤੁਸੀਂ ਥੋੜ੍ਹੇ ਜਿਹੇ ਪੈਸੇ ਲਾ ਕੇ ਆਪਣੀ ਲਾਈਫ ਨੂੰ ਸੈੱਟ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਇਹ ਤੋਂ ਵਧੀਆ ਜੌਬ ਨਹੀਂ ਹੋ ਸਕਦੀ।
ਆਹ ਸਵਾਲ ਤੁਹਾਨੂੰ ਹੈਗਾ, ਹੁਣ ਤੁਸੀਂ 23 ਤਰੀਕ ਨੂੰ ਤਾਂ ਚਲੋ ਇਹਦਾ ਰੱਖਿਆ ਹੋਇਆ ਸੈਮੀਨਾਰ ਹੈਗਾ ਤੁਹਾਡਾ ਵੀ ਟੈਕਸੀ ਡਰਾਈਵਰਾਂ ਦਾ, ਇਸ ਤੋਂ ਇਲਾਵਾ ਹੋਰ ਕੀ ਕੀ ਬਾਹਰ ਵਿੱਚ?
ਜੀ। ਇਸ ਤੋਂ ਵੱਡੇ ਮੈਂ ਆਫਰ ਇੱਕ ਹੋਰ ਦੇ ਦਿਆਂ। ਇੱਥੇ ਬੈਠੇ ਹਾਂ ਆਪਾਂ ਤੁਹਾਡੇ ਕੋਲ ਜਗਤਾਰ ਜੀ, ਤੁਸੀਂ ਅੱਜ ਬੜੇ ਚਿਰਾਂ ਬਾਅਦ ਹਨਾ ਆਪਾਂ ਆਹਮਣੇ ਸਾਹਮਣੇ ਹੋਏ ਆ, ਤੇ 45,000 ਰੁਪਏ ਦੇ ਵਿੱਚ ਸਕਿੱਲ ਵਾਲੇ, ਜਿਵੇਂ ਕਿ ਕਾਰਪੈਂਟਰ ਹੋ ਗਏ, ਸ਼ਟਰਿੰਗ ਕਾਰਪੈਂਟਰ, ਠੀਕ ਹੈ ਜੀ, ਮੈਸਨ ਹੋ ਗਏ, ਜਿਹੜੇ ਮਿਸਤਰੀ ਦਾ ਕੰਮ ਕਰਦੇ ਨੇ, ਸਿਰਫ 45,000 ਚ ਉਹਨਾਂ ਨੂੰ ਭੇਜਾਂਗੇ ਆਪਾਂ।
ਹੂੰ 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 ਓਕੇ, ਵਿੱਚ ਵੀਜ਼ਾ ਤੇ ਟਿਕਟ ਟੂਟ ਸਾਰਾ ਕੁਛ ਉਹ ਵਿੱਚ?
ਮੈਸਨ, ਕਾਰਪੈਂਟਰ, ਟਿਕਟ, ਸਾਰਾ ਕੁਛ, ਹਾਂ, ਸਿਰਫ 45,000 ਰੁਪਏ ਦੇ ਵਿੱਚ।
ਠੀਕ ਹੈ।
ਉਹ ਆਪਣੀ ਸਲਾਹ ਆਪਣੇ ਦਫ਼ਤਰ ਪਹੁੰਚ ਸਕਦੇ ਨੇ, ਸਲਾਹ ਵਧੀਆ ਦੇਵਾਂਗੇ ਆਪਾਂ। ਜਿੰਨੇ ਵੀ ਕੈਂਡੀਡੇਟ ਹੋਣਗੇ, ਪਿਛਲੇ ਤੁਹਾਨੂੰ ਦੱਸਾਂ 12 ਸਾਲ ਤੋਂ ਜਿੰਨੇ ਵੀ ਕੈਂਡੀਡੇਟ ਗਏ ਨੇ, ਵਧੀਆ ਫਿਊਚਰ ਬਣਾਈ ਬੈਠੇ ਨੇ ਆਪਣਾ।
ਹਾਂ
ਅੱਜ ਮੈਂ ਦੱਸੀ ਜਾਂਦਾ ਵੀ 10 ਸਾਲ ਤੋਂ ਟੈਕਸੀ ਚਲਾ ਰਹੇ ਨੇ, ਮੇਰੇ ਖੁਦ ਮੇਰੇ ਸਲਾਹ ਦੇ ਨਾਲ ਗਏ ਹੋਏ ਜਿਹੜੇ ਕੈਂਡੀਡੇਟ ਹੈਗੇ 10 ਸਾਲ ਤੋਂ, ਉਹਨਾਂ ਦੇ ਮੇਰੇ ਕੋਲ ਨੰਬਰ ਹੈਗੇ, ਉਹਨਾਂ ਨਾਲ ਮੇਰੀ ਗੱਲ ਹੁੰਦੀ ਆ, ਉਹ ਬੜੇ ਖੁਸ਼ ਨੇ, ਲੱਖ ਰੁਪਈਆ ਮਹੀਨਾ ਕਮਾ ਰਹੇ ਨੇ।
ਹੂੰ
ਤੁਹਾਨੂੰ ਲੱਗੂਗਾ ਝੂਠ ਆ ਇਹ, ਪਰ ਮੈਂ ਤੁਹਾਨੂੰ ਨੰਬਰ ਦੇ ਦੂੰਗਾ, 1 ਲੱਖ ਰੁਪਈਆ ਮਹੀਨੇ ਦਾ ਕਮਾ ਰਹੇ ਨੇ ਟੈਕਸੀ ਡਰਾਈਵਰ।
ਹੂੰ ਨੈਕਸਟ
ਪਰ ਤਾਂ ਹੀ ਉੱਥੇ ਅੱਜ ਉਹ 10 ਸਾਲ ਤੋਂ ਬਾਅਦ ਉਹਨਾਂ ਨੇ ਸੋਚਿਆ ਨਹੀਂ ਅਸੀਂ ਅੱਗੇ ਕੈਨੇਡਾ ਮੂਵ ਹੋਈਏ, ਉਹਨਾਂ ਨੇ ਯੂਰਪ ਮੂਵ ਹੋ ਜਾਈਏ।
ਬੱਚਿਆਂ ਨੂੰ ਲੱਖ ਇੱਥੇ, ਹਾਂ ਹਾਂ,
ਉਹ ਕਿਉਂ ਨਹੀਂ ਮੂਵ ਹੋਏ ਅੱਜ? ਕਿਉਂ ਅੱਜ ਵੀ ਉੱਥੇ ਬੈਠੇ ਨੇ ਉਹ? ਉਹਨਾਂ ਨੂੰ ਪੈਸੇ ਸੋਹਣੇ ਬਣਦੇ, ਉਹਨਾਂ ਦਾ ਪਰਿਵਾਰ ਪਾਲੇ ਨੇ, ਕੋਠੀਆਂ ਗੱਡੀਆਂ।
ਨਾਲ ਦੂਜੀ ਗੱਲ ਨੇੜੇ ਹੈਗੇ ਇੱਥੇ ਆਪਣੇ ਸਭ ਤੋਂ ਬਿਲਕੁਲ ਨੇੜੇ ਆ।
ਸਭ ਤੋਂ ਵੱਡੀ ਗੱਲ ਆ ਵੀ 3 ਘੰਟੇ ਦੇ ਵਿੱਚ ਤੁਸੀਂ ਆਪਦੇ ਘਰੇ ਆ ਜਾਂਦੇ।
ਹਾਂ, ਤੋ ਜਸਵਿੰਦਰ ਜੀ, ਬਹੁਤ ਬਹੁਤ ਧੰਨਵਾਦ ਆਪਣੀ ਪੂਰੀ ਜਾਣਕਾਰੀ ਸਾਡੇ ਨਾਲ ਸਾਂਝੀ ਕਰ।
Thank you, thank you Jagtar ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸੋ ਇਹ ਸਨ ਜਸਵਿੰਦਰ ਸਿੰਘ, ਜਿਨ੍ਹਾਂ ਵੱਲੋਂ ਬਾਖੂਬੀ ਦੱਸਿਆ ਗਿਆ ਕਿ ਇਹਨਾਂ ਵੱਲੋਂ ਹੁਣ 23 ਤਰੀਕ ਨੂੰ ਜਿਹੜਾ ਸੈਮੀਨਾਰ ਕਰਾਇਆ ਜਾ ਰਿਹਾ ਟੈਕਸੀ ਡਰਾਈਵਰ ਜੋ ਜਾਣਾ ਚਾਹੁੰਦੇ ਨੇ ਦੁਬਈ, ਤੇ ਬਹੁਤ ਵਧੀਆ ਮੌਕਾ। ਅਸੀਂ ਇਹਨਾਂ ਦਾ ਨੰਬਰ ਵਗੈਰਾ, ਐਡਰੈਸ ਵਗੈਰਾ ਸਾਰਾ ਥੱਲੇ ਮੈਂਸ਼ਨ ਕਰ ਦਾਂਗੇ। ਤੇ ਦੂਜੀ ਗੱਲ, ਸਭ ਤੋਂ ਵੱਡੀ ਗੱਲ ਆ ਕਿ ਜਿਹੜਾ ਦੁਬਈ ਘੱਟ ਖਰਚੇ ਵਿੱਚ, ਜਿਵੇਂ ਕਿ ਇਹਨਾਂ ਨੇ ਕਹਿ ਤਾ ਕਿ 45,000 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੁਬਈ ਭੇਜਾਂਗੇ, ਟਿਕਟ ਸਾਡੀ, ਵੀਜ਼ਾ ਸਾਡਾ। ਹੁਣ ਜਲਦੀ ਕਰੋ, ਜੇਕਰ ਤੁਸੀਂ ਜਾਣਾ ਚਾਹੁੰਦੇ ਹੋ ਦੁਬਈ ਤਾਂ ਇਹਨਾਂ ਨਾਲ ਇੱਕ ਵਾਰ ਸੰਪਰਕ ਜ਼ਰੂਰ ਕਰਿਓ। ਥੱਲੇ ਅਸੀਂ ਇਹਨਾਂ ਦਾ ਨੰਬਰ ਮੈਂਸ਼ਨ ਕਰ ਦਿੰਦੇ ਹਾਂ।